ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਸ਼ਾਇਦ ਕੋਈ ਐਸਾ ਘਰ ਬਚਿਆ ਹੋਵੇਗਾ ਜਿੱਥੇ ਕਿ ਕਲੇਸ਼ ਨਹੀਂ ਹੋ ਰਿਹਾ। ਜ਼ਿਆਦਾਤਰ ਕਲੇਸ਼ ਦਾ ਕਾਰਨ ਹੈ ਪੈਸਾ। ਔਰ ਜਦੋਂ ਪੈਸੇ ਦੀ ਕਮੀ ਆਉਂਦੀ ਆ ਤੇ ਫਿਰ ਕਲੇਸ਼ ਹੁੰਦਾ ਹੈ, ਲੜਾਈ ਝਗੜੇ, ਫਿਰ ਬੰਦਾ ਸ਼ਰਾਬ ਪੀਂਦਾ ਹੈ, ਮਤਲਬ ਸੋਨੇ ਤੇ ਸੁਹਾਗਾ। ਇੱਕ ਤੇ ਪੈਸੇ ਨਹੀਂ ਹੈਗੇ, ਉੱਤੋਂ ਫਿਰ ਸ਼ਰਾਬ ਦਾ ਖਰਚਾ। ਮੈਂ ਤੁਹਾਨੂੰ ਅੱਜ ਇੱਕ ਰੈਮਡੀ ਦੇਣ ਲੱਗਾ। ਤੁਸੀਂ ਬਹੁਤ YouTube ਤੇ ਦੇਖ ਰਹੇ ਹੋ, Instagram ਵੀ ਦੇਖ ਰਹੇ ਹੋ, ਆਹ ਕਰ ਲਓ, ਆਹ ਲਿਖ ਲਓ, ਆਹ ਲਿਖ ਲਓ। ਮੈਂ ਤੁਹਾਨੂੰ ਸਹੀ ਤਰੀਕਾ ਔਰ ਸਹੀ ਵਰਡ ਕੀ ਲਿਖਣਾ ਹੈ, ਕਿੱਦਾਂ ਲਿਖਣਾ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਅਗਰ ਇਹ ਕਰੋਗੇ ਤੇ ਤੁਹਾਡਾ ਕਰਜ਼ਾ ਜਾਂ ਕੋਈ ਐਮਰਜੈਂਸੀ ਤੁਹਾਨੂੰ ਪੈਸਾ ਚਾਹੀਦਾ, ਯਕਦਮ ਪੈਸਾ ਚਾਹੀਦਾ, ਤੁਹਾਡੇ ਤੇ ਬਹੁਤ ਪਰੇਸ਼ਾਨੀਆਂ ਆ ਗਈਆਂ, ਤੁਸੀਂ ਅਗਰ ਇਸ ਉਪਾਅ ਨੂੰ ਫਾਲੋ ਕਰੋਗੇ ਤੇ ਪੈਸੇ ਦੀ ਤੁਹਾਡੇ ਕੋਲ ਕੋਈ ਕਮੀ ਨਹੀਂ ਰਹੇਗੀ। ਅੱਜ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਕਿ ਅਸੀਂ ਹੱਥ ਤੇ ਨੰਬਰ ਲਿਖ ਕੇ ਅਸੀਂ ਕਿੱਦਾਂ ਰੱਬ ਕੋਲੋਂ ਪੈਸੇ ਲੈ ਸਕਦੇ ਹਾਂ। ਬਸ ਆਪਣਾ ਮਨ ਸਾਫ਼ ਹੋਣਾ ਚਾਹੀਦਾ, ਇੱਕ ਮਨ ਇੱਕ ਚਿੱਤ ਹੋਣਾ ਚਾਹੀਦਾ ਤੇ ਤੁਹਾਨੂੰ ਰੱਬ ਪੈਸੇ ਦੇਗਾ, ਜੋ ਮੰਗੋਗੇ ਉਹ ਮਿਲੇਗਾ। ਦੋ ਉਪਾਅ ਕਰਨੇ ਆ, ਤੁਹਾਡੀ ਕਿਸਮਤ ਕਿੱਦਾਂ ਬਦਲਦੀ ਹੈਗੀ ਆ। ਹੁਣ ਕਈਆਂ ਦੇ ਫੋਨ ਆਉਂਦੇ ਕਿ ਸਾਡਾ ਕਰਜ਼ਾ ਸਿਰ ਤੇ ਹੈਗਾ, ਸਾਨੂੰ ਪਰੇਸ਼ਾਨੀ ਹੋ ਰਹੀ ਹੈ, ਅੱਜ ਅਸੀਂ ਆਹ ਕੰਮ ਕਰਨਾ ਹੈ, ਸਾਨੂੰ ਪੈਸੇ ਹੈ ਨਹੀਂ। ਉਸ ਹਾਲਾਤ ਵਿੱਚ ਤੁਸੀਂ ਰੱਬ ਕੋਲੋਂ ਡਾਇਰੈਕਟ ਪੈਸੇ ਮੰਗ ਸਕਦੇ ਹੋ ਔਰ ਮਿਲਣਗੇ ਵੀ। ਸਭ ਤੋਂ ਪਹਿਲਾਂ ਤੇ ਆਹ ਹੈਗਾ ਸਾਡਾ ਸ਼ੁੱਕਰ ਪਰਬਤ। ਇਹ ਸਾਰਾ ਹਰ ਸ਼ੁੱਕਰਵਾਰ ਨੂੰ ਇਹਦੇ ਉੱਤੇ ਗੁਲਾਬ ਜਲ ਲਗਾ ਲਓ ਜਾਂ ਗੁਲਾਬ ਦਾ ਇਤਰ ਲਗਾਓ, ਜਾਂ ਸਪਰੇਅ ਜਾਂ ਪਰਫਿਊਮ ਉਹ ਨਹੀਂ, ਕਿਉਂ ਜੇ ਐਲਕੋਹਲ ਹੁੰਦੀ ਆ, ਇਹ ਵਿਦਆਊਟ ਐਲਕੋਹਲ ਹੁੰਦੇ ਆ। ਇਹਦਾ ਕਰਨਾ ਕੀ ਆ, ਇਹ ਰੋਲਰ ਹੁੰਦਾ, ਇਹਦੇ ਅੱਗੇ ਤੇ ਇਹਨੂੰ ਹੱਥ 'ਤੇ ਲਗਾਓ। ਫਿਰ ਆਪਸ ਵਿੱਚ ਮਲੋ। ਅਗਰ ਤੁਹਾਨੂੰ ਸ਼ੁੱਕਰ ਦਾ ਕੋਈ ਮੰਤਰ ਯਾਦ ਹੈ ਤੇ ਕਰੋ, ਨਹੀਂ ਤਾਂ ਆਪਣੇ ਮਨ 'ਚ ਵਾਹਿਗੁਰੂ ਵਾਹਿਗੁਰੂ ਕਰੀ ਜਾਓ ਜਾਂ ਓਮ ਓਮ ਕਰੀ ਜਾਓ। ਇਹਨੂੰ ਕੋਈ ਇੱਕ ਜਾਂ ਦੋ ਮਿੰਟ ਰਗੜੋ। ਹੁਣ ਤੁਸੀਂ ਇਤਰ ਲਗਾ ਲਿਆ। ਹੁਣ ਤੁਸੀਂ ਇਹਦੇ ਤੇ ਕੋਈ ਨੰਬਰ ਲਿਖਣੇ ਆ। ਬਾਕੀ ਕਹਿੰਦੇ ਆ ਨੰਬਰ ਲਿਖ ਕੇ ਫਿਰ ਇਤਰ ਲਗਾਓ। ਨਹੀਂ, ਪਹਿਲਾਂ ਇਤਰ ਲਗਾ ਲਓ। ਜਦੋਂ ਇਹ ਸੁੱਕ ਜਾਏਗਾ ਫਿਰ ਹਰੇ ਪੈਨ ਨਾਲ, ਇਹ ਮਾਰਕਰ ਹੈਗਾ, ਹਰੇ ਮਾਰਕਰ ਦੇ ਨਾਲ, ਹਰਾ ਸਕੈਚ ਪੈਨ ਵੀ ਹੋ ਸਕਦਾ ਹੈ, ਕਿਸੇ ਵੀ ਤਰ੍ਹਾਂ ਦਾ ਹਰਾ ਹੋਣਾ ਚਾਹੀਦਾ। ਹੁਣ ਤੁਸੀਂ ਇਹਤੇ ਕੀ ਲਿਖਣਾ ਆ?
ਹੁਣ ਇਹਦੇ ਤੇ ਲਿਖਣਾ ਆ ਧਿਆਨ ਨਾਲ, ਅੱਠ ਨੌ ਸੱਤ, ਅੱਠ ਨੌ ਸੱਤ। ਇਹਦੇ ਥੱਲੇ ਛੇ ਲਿਖਣਾ ਆ। ਇਹਦੇ ਥੱਲੇ ਇਨਫਿਨਿਟੀ ਦਾ ਸਾਈਨ ਬਣਾਉਣਾ ਹੈ ਇਸ ਤਰ੍ਹਾਂ ਕਰਕੇ। ਔਰ ਇੱਥੇ ਤੁਸੀਂ ਆਪਣਾ ਐਂਜਲ ਨੰਬਰ ਜਾਂ ਕੂਆ ਨੰਬਰ ਲਿਖਣਾ ਹੈ। ਅਗਰ ਨਹੀਂ ਪਤਾ ਹੈ ਤਾਂ ਤੁਸੀਂ ਮੈਨੂੰ ਫੋਨ ਕਰਨਾ ਤੇ ਮੈਂ ਤੁਹਾਨੂੰ ਤੁਹਾਡਾ ਕੂਆ ਨੰਬਰ ਜਾਂ ਐਂਜਲ ਨੰਬਰ ਦੱਸ ਦਾਂਗਾ। ਜਿੱਦਾਂ ਮੇਰਾ ਆਹ ਨੰਬਰ ਹੈਗਾ, ਮੈਂ ਆਪਣਾ ਇੱਥੇ ਲਿਖਣਾ। ਉਹਦੇ ਤੇ ਫਿਰ ਤੁਸੀਂ ਗੋਲ ਧਾਰਾ ਬਣਾਉਣਾ ਹੈ। ਆਹ ਜਿਹੜੀ ਲਾਈਨ ਜਾ ਰਹੀ ਹੈ ਨਾ, ਪਹਿਲੀ ਲਾਈਨ, ਇਹ ਨੰਬਰ ਅੱਧਾ ਉੱਪਰ ਤੇ ਅੱਧਾ ਥੱਲੇ ਹੋਣਾ ਚਾਹੀਦਾ। ਫਿਰ ਦੇਖੋ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ, ਤੁਹਾਡੇ ਹੱਥ 'ਚ ਪੈਸਾ। ਔਰ ਇੱਕੋ ਵਾਰੀ ਲਿਖਣਾ ਹੈ ਸਵੇਰੇ, ਔਰ ਰੋਜ਼ ਲਿਖੋ। ਫਿਰ ਸ਼ੁੱਕਰਵਾਰ ਤੋਂ ਸ਼ੁਰੂ ਕਰਕੇ ਰੋਜ਼ ਲਿਖੋ। ਔਰ ਜਦੋਂ ਵੀ ਲਿਖਣਾ ਹੈ ਉਦੋਂ ਕੋਸ਼ਿਸ਼ ਕਰੋ ਤੁਹਾਡਾ ਮਨ ਬਿਲਕੁਲ ਖਾਲੀ ਹੋਵੇ, ਦਿਮਾਗ ਦੇ ਵਿੱਚ ਕੁਝ ਵੀ ਨਾ ਹੋਵੇ। ਫਿਰ ਕੀ ਕਰਨਾ ਹੈ, ਇੱਥੇ ਹੱਥ ਰੱਖ ਲੈਣਾ ਇੱਦਾਂ ਕਰਕੇ, ਅੱਖਾਂ ਬੰਦ ਕਰਕੇ ਬਹਿ ਜਾਣਾ। ਮੇਰੇ ਕੋਲ ਪੰਜਾਹ ਹਜ਼ਾਰ ਆ ਗਏ, ਮੈਨੂੰ ਪੰਜਾਹ ਹਜ਼ਾਰ ਮਿਲ ਗਏ, ਇਹ ਵੀ ਕਹਿ ਸਕਦੇ ਹੋ। ਕੋਈ ਵੀ ਇੱਕ Affirmation, ਇਹਨੂੰ ਤੁਸੀਂ ਗਿਆਰਾਂ ਵਾਰੀ ਬੋਲਣਾ ਹੈ। ਮੇਰੇ ਅਕਾਊਂਟ ਵਿੱਚ ਪੰਜਾਹ ਹਜ਼ਾਰ ਰੁਪਇਆ ਆ ਗਿਆ, ਮੇਰੇ ਅਕਾਊਂਟ ਵਿੱਚ ਪੰਜਾਹ ਹਜ਼ਾਰ ਰੁਪਇਆ ਆ ਗਿਆ, ਮੇਰੇ ਅਕਾਊਂਟ ਵਿੱਚ ਪੰਜਾਹ ਹਜ਼ਾਰ ਰੁਪਇਆ ਆ ਗਿਆ। ਇਹ ਤੁਸੀਂ ਗਿਆਰਾਂ ਵਾਰੀ ਬੋਲਣਾ ਹੈ। ਔਰ ਧਿਆਨ ਰੱਖਿਓ, ਤੁਹਾਡੀ ਲੱਤਾਂ ਜਿਹੜੀਆਂ ਥੱਲੇ ਬੈਠੇ ਹੋ ਕ੍ਰੋਸ ਨਹੀਂ ਹੋਣੀ ਚਾਹੀਦੀਆਂ, ਸਿੱਧਾ ਬਹਿਣਾ ਆ ਔਰ ਕਮਰ ਬਿਲਕੁਲ ਸਿੱਧੀ ਰੱਖਣੀ ਆ। ਇਹਨੂੰ ਕਹਿੰਦੇ Affirmation, ਜੋ ਮੰਗੋ ਮਿਲਦਾ ਹੈ। ਇਹ ਮੈਂ ਤੁਹਾਨੂੰ ਅਗਲੀ ਵੀਡੀਓ ਦੱਸਾਂਗਾ ਮੈਨੂੰ ਕੀ ਮਿਲਿਆ ਔਰ ਕਿੱਦਾਂ ਮਿਲਿਆ। ਨੰਬਰ ਦੋ, ਸ਼ੁੱਕਰਵਾਰ ਨੂੰ ਨਹਾਉਣ ਵਾਲੇ ਪਾਣੀ ਦੇ ਵਿੱਚ ਗੁਲਾਬ ਜਲ ਪਾ ਲਓ ਇੱਕ ਢੱਕਣ, ਜਾਂ ਗੁਲਾਬ ਦਾ ਇੱਤਰ ਦੋ ਬੂੰਦਾਂ, ਔਰ ਇੱਕ ਚੁਟਕੀ ਦਾਲਚੀਨੀ ਪਾਊਡਰ, ਦੋ ਇਲਾਇਚੀਆਂ ਉਹਨੂੰ ਕੁੱਟ ਕੇ ਉਹਦਾ ਪਾਊਡਰ, ਇਹ ਤਿੰਨੋਂ ਚੀਜ਼ਾਂ ਪਾ ਕੇ ਨਹਾਓ।
ਸ਼ੁੱਕਰ ਮਹਾਰਾਜ ਤੁਹਾਨੂੰ ਇੰਨਾ ਪੈਸਾ ਦੇਣਗੇ ਕਿ ਤੁਸੀਂ ਸੰਭਾਲਦੇ ਸੰਭਾਲ ਨਹੀਂ ਪਾਓਗੇ। ਬਸ ਇੱਕੋ ਹੀ ਹੈ, ਆਪਣੇ ਮਨ ਦੇ ਵਿੱਚ ਆਪਣੇ ਇਸ਼ਟ ਨੂੰ ਯਾਦ ਰੱਖੋ, ਉਹਨੂੰ ਨਹੀਂ ਭੁੱਲਣਾ। ਬਹਿੰਦਿਆਂ ਉੱਠਦਿਆਂ ਉਹਦਾ ਨਾਮ ਯਾਦ ਰੱਖਣਾ ਹੈ। ਔਰ ਜਦੋਂ ਵੀ Affirmation ਕਰਨੀ ਹੈ, ਆਪਣਾ ਮਨ ਬਿਲਕੁਲ ਸ਼ਾਂਤ ਹੋਣਾ ਚਾਹੀਦਾ ਹੈ। ਜਿੰਨੀ ਜ਼ਰੂਰਤ ਹੈ ਉਹਦੇ ਤੁਸੀਂ ਦਸ ਪਰਸੈਂਟ ਜਾਂ ਵੀਹ ਪਰਸੈਂਟ ਫਾਲਤੂ ਬੋਲੋ। ਇਹ ਨਹੀਂ ਮੈਨੂੰ ਪੰਜਾਹ ਕਰੋੜ ਰੁਪਏ ਮਿਲ ਜਾਏ, ਮੈਨੂੰ ਪੰਜਾਹ ਕਰੋੜ ਮਿਲ ਗਿਆ। ਹਮੇਸ਼ਾ ਗੱਲ ਕਰਨੀ ਹੈ ਕਿ ਮਿਲ ਚੁੱਕਾ ਆ। ਇਹ ਨਹੀਂ ਕਹਿਣਾ ਮਿਲ ਜਾਵੇ, ਮਿਲ ਚੁੱਕਾ ਹੈ। ਤੇ ਯੂਨੀਵਰਸ ਨੇ ਵੀ ਕਹਿਣਾ ਓਕੇ, ਬਾਅਦ 'ਚ ਕਹਿਣਾ ਹੈ thank you universe, thank you universe, thank you universe. ਬਸ। ਸਾਧ ਸੰਗਤ ਜੀ, ਆਪਣਾ ਔਰਾ ਚੈੱਕ ਕਰਾਓ, ਕਿਉਂਕਿ ਔਰੇ ਦੇ ਵਿੱਚ ਹਰ ਚੀਜ਼ ਮੌਜੂਦ ਹੁੰਦੀ ਹੈ। ਕਿਹੜਾ ਪਲੈਨਟ, ਕਿਹੜੇ ਸਿਤਾਰੇ, ਕੀਤਾ ਕਰਾਇਆ ਸਭ ਔਰਾ ਦੇ ਵਿੱਚ ਦਿਖਾਈ ਦੇ ਜਾਂਦਾ ਹੈ। ਆਪਣਾ ਔਰਾ ਚੈੱਕ ਕਰਾਓ, ਆਉਣ ਵਾਲੀ ਪਰੇਸ਼ਾਨੀਆਂ ਮੁਸੀਬਤਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।